ਬਾਈ ਮੇਰੀਆਂ 6 ਕਾਪੀਆਂ ਸੀ ਛੇਆਂ ਦੇ ਇਹਨਾਂ ਨੇ ਮੈਨੂੰ 20 ਬੋਰੀਆਂ ਰੇਹ ਦੀਆਂ ਕੱਟੀਆਂ, ਇਹਨਾਂ ਨੇ ਮੈਨੂੰ ਦਿੱਤੀ ਨਹੀਂ।
ਜੀ।
ਇਹ ਹੁਣ ਮੇਰੇ ਨਾਲ ਇਕੱਲੇ ਨਾਲ, ਮੈਂ ਕਾਂਗਰਸੀ ਹਾਂ, ਇਹ ਝਾੜੂ ਵਾਲੇ ਆ, ਇਕੱਲੇ ਨਾਲ ਮੇਰੇ ਨਾਲ ਵਰਕਰਾ ਕਰਦੇ ਆ।
ਜੇ ਰੇਹ ਥੋੜੀ ਆਉਂਦੀ, ਸਾਡੇ ਪਿੰਡ ਘੱਟੋ ਘੱਟ ਤਿੰਨ ਚਾਰ ਵਾਰੀ ਰੇਹ ਵੰਡਤੀ ਹੈ ਸ਼ਿਫਟਾਂ 'ਚ ਜਿਵੇਂ ਜਿਵੇਂ ਆਉਂਦੀ ਹੈ। ਇਹਦਾ ਤਿੰਨੇ ਚਾਰ ਵਾਰੀ ਇਹ ਬੰਦੇ ਦਾ ਰੌਲਾ ਰਿਹਾ।
ਇਹ ਸੁਸਾਇਟੀਆਂ ਜਿਹੜੇ ਖਾਣ ਵਾਲੇ ਬੰਦੇ ਨੇ ਜੀ, ਜਿਹੜੇ ਪਹਿਲਾਂ ਹਰੀਆਂ ਚਾਰਦੇ ਰਹੇ ਆ, ਜਿਨ੍ਹਾਂ ਨੇ ਮਰਜ਼ੀਆਂ ਕੀਤੀਆਂ, ਇਹ ਉਹ ਬੰਦੇ ਸਾਜ਼ਿਸ਼ਾਂ ਕਰ ਰਹੇ ਆ। ਹਾਲਾਂਕਿ ਮੈਂ ਆਮ ਆਦਮੀ ਪਾਰਟੀ ਦਾ ਨਹੀਂ, ਦੂਜੀਆਂ ਪਾਰਟੀਆਂ ਵਾਲੇ ਮੈਨੂੰ ਖਰਾਬ ਕਰ ਰਹੇ ਆ।
ਕਾਰਨ ਕੀ ਮੰਨਦੇ ਆ ਵੀ ਕਿਉਂ ਨਹੀਂ ਰੇਹ ਦਿੱਤੀ ਜਾਂਦੀ?
ਕਾਰਨ ਤਾਂ ਇਹਨਾਂ ਨੂੰ ਪਤਾ ਹੋ ਸਕਦਾ ਨਾ, ਜਦੋਂ ਟਰੱਕ 450 ਬੋਰੀ ਆਈ, ਇਹਨਾਂ ਨੇ ਕਾਪੀਆਂ ਜਿੰਨੀਆਂ ਲੱਗੀਆਂ ਸੀ ਉਹਦੇ ਹਿਸਾਬ ਨਾਲ ਢਾਲ ਲਈਆਂ।
ਠੀਕ ਹੈ।
ਦੂਜੇ ਬੰਦੇ ਨੂੰ ਇਹਨਾਂ ਨੇ ਚੁਕਾਤੀ ਤੇ ਇਹ ਜਿਹੜੀਆਂ ਇਹ ਕਾਪੀਆਂ 6 ਜਾਂ 7 ਜਾਂ 8 ਕਾਪੀਆਂ ਵੱਜਦੀਆਂ, ਇਹਨਾਂ ਨੂੰ ਕਿਉਂ ਨਹੀਂ ਦਿੱਤੀ ਗਈ?
ਉਹਨਾਂ ਨੇ ਇਲਜ਼ਾਮ ਲਾਇਆ ਤੁਹਾਡੇ ਉੱਤੇ ਵੀ ਉਹ ਜਿਹੜੀਆਂ ਕਾਪੀਆਂ ਦੇ ਉੱਤੇ ਢਾਲ ਲਈ ਗਈ ਸੀਗੀ ਤੇ ਉਹਨਾਂ ਨੇ ਸਾਨੂੰ ਸੱਦ ਕੇ ਟਰੈਕਟਰ ਇੱਥੇ ਸੈੱਟ 'ਚ ਖੜਾ ਰਿਹਾ ਤੇ ਕਹਿੰਦੇ ਰੇਹ ਨਹੀਂ ਦਿੱਤੀ।
ਨਹੀਂ ਜੀ, ਕਾਪੀਆਂ ਢਾਲੀ ਸੀ ਉਹ। ਅਸੀਂ ਉਹ ਕਿਹਾ ਸੀ ਜਿਹਨੂੰ 20 ਬੋਰੀਆਂ ਆਉਂਦੀਆਂ ਉਹ 15 ਲੈ ਜੇ, ਜਿਹਨੂੰ 10 ਆਉਂਦੀਆਂ ਉਹ 8 ਲੈ ਜੇ, ਜਿਹਨੂੰ 25 ਆਉਂਦੀਆਂ ਉਹ 19 ਲੈ ਜੇ, 18 ਲੈ ਜੇ, ਵੀ ਘੱਟ ਦੇਵਾਂਗੇ।
ਹਾਲਾਂਕਿ ਪ੍ਰਧਾਨ ਨੇ 5-5 6-6 ਲੱਖ ਰੁਪਈਆ ਸੰਦਾਂ ਦਾ ਆਪਦੇ ਕੋਲੋਂ ਭਰ ਕੇ ਤੇ ਅੱਜ ਸਾਨੂੰ ਜਿਉਣ ਜੋਗੇ ਕਰਤਾ। ਨਹੀਂ ਸਾਡਾ ਐਡਾ ਪਿੰਡ ਸੀ, ਸਾਡੀ ਸੁਸਾਇਟੀ ਬੰਦ ਸੀ।
ਕੀ ਕਹਿਣਾ ਚਾਹੁੰਦੇ ਆ ਰੇਹ ਨਹੀਂ ਮਿਲੇ ਸੋਸਾਇਟੀ ਦੇ ਵਿੱਚ?
ਵੀ ਰੇਹ ਜਾਂ ਤਾਂ ਛੁੱਟੀਆਂ 'ਚ ਵੰਡਦੇ ਹੀ ਨਾ ਤੇ ਜਾਂ ਜਿੰਨੀ ਜਿੰਨੀ ਬਣਦੀ ਸੀ ਸਾਰਿਆਂ ਨੂੰ ਦਿੰਦੇ, ਇਹਨੂੰ ਵੀ ਦਿੰਦੇ।
ਦੂਜੀ ਗੱਲ ਜਿਹੜੀ ਇਹ ਕਹਿੰਦੇ ਸੀ ਛੁੱਟੀਆਂ ਦੇ ਵਿੱਚ ਕਿਸੇ ਨੂੰ ਦੱਸਿਆ ਨਹੀਂ ਵੰਡਤੀ ਆ ਵੇਲੋ ਗਰੁੱਪਾਂ ਦੇ ਵਿੱਚ ਪ੍ਰਧਾਨ ਦਾ ਮੈਸੇਜ ਪਾਇਆ ਵੀ ਜਿਹਨੇ ਕਾਪੀਆਂ ਲਾਉਣੀਆਂ 1 ਵਜੇ ਤੱਕ ਲਾ ਦਿਓ।
ਪਰ ਇਹ ਨਾ ਹੋਵੇ ਵੀ ਮੰਨ ਲਾ ਸਾਡਾ ਪੱਖ ਲੈ ਜੇ ਤੂੰ ਤੇ ਸਾਡੀ ਖਬਰ ਚੋਂ ਅੱਧੀ ਜਿਹੜੀ ਅਸੀਂ ਤੇਰੇ ਮੂਹਰੇ ਬੋਲ ਗਏ, ਉਹ ਸਾਡੀ ਖਬਰ ਤੇਰੇ ਚੈਨਲ ਤੇ ਆਵੇ ਹੀ ਨਾ।
ਜਿਹੜਾ ਕੋਈ ਬੋਲੇ ਇਹ ਵੀ ਐਵੇਂ ਲਾਵਾਂਗੇ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਹੰਦ, ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਹਲਕਾ ਬਾਘਾ ਪੁਰਾਣਾ ਦੇ ਪਿੰਡ ਭਲੂਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸੁਸਾਇਟੀ ਦੇ ਵਿੱਚ ਰੇਹ ਵੰਡਣ ਨੂੰ ਲੈ ਕੇ ਰੇੜਕਾ ਵਧਿਆ, ਰਫੜ ਪਿਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆ ਜਿਹੜਾ ਰੇਹ ਕਟਾਉਣ ਗਏ ਸੀਗੇ। ਗੱਲਬਾਤ ਕੀ ਹੋਈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਾਈ ਅਵਤਾਰ ਆ। ਅਵਤਾਰ, ਕੀ ਗੱਲ ਹੋਈ ਆ ਬਾਈ ਸਾਰੀ?
ਬਾਈ ਮੇਰੀਆਂ 6 ਕਾਪੀਆਂ ਸੀ ਛੇਆਂ ਦੇ ਇਹਨਾਂ ਨੇ ਮੈਨੂੰ 20 ਬੋਰੀਆਂ ਰੇਹ ਦੀਆਂ ਕੱਟੀਆਂ, ਇਹਨਾਂ ਨੇ ਮੈਨੂੰ ਦਿੱਤੀ ਨਹੀਂ।
ਜੀ।
ਫਿਰ ਇਹ ਮੈਨੂੰ ਕਹਿੰਦੇ ਕਿ ਤੂੰ ਟਰੈਕਟਰ ਬਾਅਦ ਚ ਲੈ ਕੇ ਆਉਂਦਾ। ਮੈਂ ਤੁਹਾਨੂੰ ਫੋਟੋ ਵਿਖਾਤੀ ਫੋਟੋ 'ਚ ਮੇਰਾ ਟਰੈਕਟਰ ਖੜਾ ਕਿ ਨਹੀਂ ਸਟੈਡੀ ਆਹੋ। ਇਹ ਕਹਿੰਦੇ ਕਿ ਤੇਰਾ ਟਰੈਕਟਰ ਹੀ ਹੈ ਨਹੀਂ ਗਈ ਇੱਥੇ। ਇਹ ਮੈਨੂੰ ਝੂਠਾ ਕਰਦੇ ਆ ਇਕੱਲੇ ਨੂੰ। ਇਹ ਸਾਰੇ ਇੱਕ ਦਾ, ਮੈਂ ਤੈਨੂੰ ਉਹ ਨਹੀਂ ਕਹਿੰਦਾ, ਇਹ 10 ਕਮੇਟੀ ਵਾਲੇ ਇੱਕ ਦਾ, ਮੈਂ ਇਕੱਲਾ।
ਕਾਰਨ ਕੀ ਹੈ ਤੁਹਾਡੇ ਨਾਲ ਇਹ ਕਿਉਂ ਚੀਜ਼ਾਂ ਹੋ ਰਹੀਆਂ?
ਇਹ ਜੀ ਹੁਣ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਾਹਤੋਂ ਸਾਰੀ ਰੇਹ ਲਿਆ ਕੇ ਸ਼ਹਿਰੋਂ ਪਾਈ ਆ। ਤੇ ਇਹ ਹੁਣ ਮੇਰੇ ਨਾਲ ਇਕੱਲੇ ਨਾਲ, ਮੈਂ ਕਾਂਗਰਸੀ ਆ, ਇਹ ਝਾੜੂ ਵਾਲੇ ਆ, ਇਕੱਲੇ ਨਾਲ ਮੇਰੇ ਨਾਲ ਵਰਕਰਾ ਕਰਦੇ ਆ। ਜਿਹੜੇ ਬੰਦਿਆਂ ਨੂੰ ਰੇਹ ਨਹੀਂ ਮਿਲੀ ਆ, ਬਾਈ ਖੜਾ, ਪੁੱਛ ਲਾ, ਰੇਹ ਨਹੀਂ ਮਿਲੀ ਆ।
ਬਾਈ ਤੁਹਾਨੂੰ ਮਿਲੀ ਰੇਹ?
ਨਹੀਂ ਨਹੀਂ, ਉਹ ਬਾਈ।
ਬਾਈ, ਤੁਹਾਨੂੰ ਮਿਲੀ ਨਹੀਂ? ਕੱਟੀ ਨਹੀਂ ਸੀ ਰੇਹ?
ਨਹੀਂ, ਮੈਂ ਕਾਪੀ ਰੱਖ ਕੇ ਚਲਾ ਗਿਆ ਸੀਗਾ ਖੇਤ ਨੂੰ ਪੱਠੇ ਲੈਣ। ਤੇ ਆ ਸ਼ਾਮ ਨੂੰ ਵੇਖਿਆ ਹੈ ਨਹੀਂ ਸੀਗੀ ਰੇ ਉਦੋਂ।
ਬਾਈ, ਤੁਹਾਨੂੰ ਮਿਲੀ?
ਸਾਡੀਆਂ ਕਾਪੀਆਂ ਲੱਗੀਆਂ ਜੀ, ਸਾਨੂੰ ਨਹੀਂ ਮਿਲੀ।
ਅੱਛਾ, ਠੀਕ ਹੈ ਜੀ।
ਹਾਂਜੀ।
ਕਾਰਨ ਕੀ ਮੰਨਦੇ ਆ ਵੀ ਕਿਉਂ ਨਹੀਂ ਰੇਹ ਦਿੱਤੀ ਜਾਂਦੀ?
ਕਾਰਨ ਤਾਂ ਇਹਨਾਂ ਨੂੰ ਪਤਾ ਹੋ ਸਕਦਾ ਨਾ, ਜਦੋਂ ਟਰੱਕ 450 ਬੋਰੀ ਆਈ, ਇਹਨਾਂ ਨੇ ਕਾਪੀਆਂ ਜਿੰਨੀਆਂ ਲੱਗੀਆਂ ਸੀ ਉਹਦੇ ਹਿਸਾਬ ਨਾਲ ਢਾਲ ਲਈਆਂ।
ਠੀਕ ਹੈ।
ਦੂਜੇ ਬੰਦੇ ਨੂੰ ਇਹਨਾਂ ਨੇ ਚੁਕਾਤੀ ਤੇ ਇਹ ਜਿਹੜੀਆਂ ਇਹ ਕਾਪੀਆਂ 6 ਜਾਂ 7 ਜਾਂ 8 ਕਾਪੀਆਂ ਵੱਜਦੀਆਂ, ਇਹਨਾਂ ਨੂੰ ਕਿਉਂ ਨਹੀਂ ਦਿੱਤੀ ਗਈ? ਇਹਦਾ ਜਵਾਬ ਤਾਂ ਇਹੀ ਦੇ ਸਕਦੇ ਨਾ।
ਤੁਸੀਂ ਵੀ ਕਾਂਗਰਸੀ ਕਰਕੇ ਤਾਂ ਨਹੀਂ ਮਿਲੀਆਂ?
ਇਹ ਤੇ ਕਾਂਗਰਸੀ ਅਕਾਲੀ ਦਾ ਕੋਈ ਮਸਲਾ ਨਹੀਂ, ਮਤਲਬ ਇਹ ਹੈ।
ਬਾਈ ਕਹਿ ਰਹੇ ਨਾ ਕਾਂਗਰਸ।
ਮੈਂ ਤਾਂ ਇਹ ਗੱਲ ਕਰਦਾ ਬਈ ਜਦੋਂ ਆਪਾਂ ਪਿੰਡ ਦੀ ਸੁਸਾਇਟੀ ਹੈ, ਸਰਬ ਸਾਂਝੀ, ਸਾਰਿਆਂ ਦੀ ਸਾਂਝੀ, ਸਾਰੇ ਪਿੰਡ ਦੀ ਸਾਂਝੀ ਹੈ, ਠੀਕ ਹੈ ਨਾ? ਇਸ ਚੀਜ਼ ਨੂੰ ਆਪਾਂ ਇਹ ਥੋੜਾ ਵੀ ਆਪਾਂ ਕਾਂਗਰਸੀ ਜਾਂ ਅਕਾਲੀਆਂ ਨੂੰ ਆਪਾਂ ਰੇਹ ਨਹੀਂ ਦੇਣੀ। ਇਹ ਚੀਜ਼ ਹੋਣੀ ਚਾਹੀਦੀ ਨਾ ਵੀ ਜਿਹਦੀ ਕਾਪੀ ਲੱਗੀ ਹੈ, ਜਿੰਨੀ ਰੇਹ ਆ, ਉਸ ਹਿਸਾਬ ਨਾਲ ਢਾਲ ਕੇ ਸਾਰਿਆਂ ਨੂੰ ਵੰਡੀ ਜਾਵੇ।
ਤੁਹਾਡੇ ਨਾਲ ਇਸ ਵਾਰੀ ਐਵੇਂ ਹੋਇਆ ਜਾਂ ਪਹਿਲਾਂ ਵੀ ਐਂ ਹੋਇਆ ਕਦੇ?
ਜੀ, ਚਾਰ ਵੇਰਾ ਹੋ ਗਿਆ ਜੀ। ਡਾਈ ਬੰਕਾ ਵੀ ਐ ਹੋਈ ਮੇਰੇ ਨਾਲ, ਮਾਤਾ ਖੜੀ, ਪੁੱਛ ਲਓ, ਇਹਦੇ ਬਿਆਨ ਲੈ ਲਓ ਤੁਸੀਂ।
ਮਾਤਾ ਤੁਹਾਡੀ ਮੈਂਬਰ?
ਹਾਂ ਜੀ।
ਮਾਤਾ ਮੈਂਬਰ ਹੋ ਤੁਸੀਂ ਸਾਡੀ ਦੇ?
ਹਾਂਜੀ, ਮੈਂ ਤਾਂ ਰੇ ਅਸੀਂ ਉੱਚੀ ਤੇ ਆਂਦੇ ਵੀ ਹਜੇ ਕੱਟਦੇ ਨਹੀਂ। ਪਵਾ ਕੇ ਮੈਂ ਉੱਠ ਗਈ, ਫੇਰ ਇਹ ਆਂਦੇ ਕੱਟਦੇ ਨਹੀਂ, ਅਸੀਂ ਫੇਰ ਉੱਠ ਗਏ, ਫੇਰ ਆਂਦੇ ਠਹਿਰ ਕੇ ਕੱਟਾਂਗੇ, ਫੇਰ ਵੀ ਉੱਠ ਗਈ। ਫੇਰ ਇਹਨਾਂ ਨੇ ਜਿੱਦੇ ਰੇਹ ਚਕਾਈ, ਮੈਂ ਉੱਥੇ ਬੈਠੀ ਆ, ਬੀਜਣ ਵਾਲੀ ਲੈ ਕੇ ਗਏ। ਮੈਂ ਕਹਿੰਦਾ ਵੀ ਰੇਹ ਆ ਗਈ ਆ ਤਾਰ ਤੇ ਮੁੜ ਕੇ ਤੂੰ ਮੈਨੂੰ, ਮੈਂ ਗਰਾਂ ਵੀ ਉੱਠ ਗਈ, ਤੂੰ ਆਖੇਂਗਾ ਰੇਹ ਚਕਾ ਦੇ, ਆ ਜਾ ਰੇਹ ਚੱਕ ਲਾ ਖੇਤੋਂ। ਖੇਤੋਂ ਮੈਂ ਸੱਦਿਆ ਤੇ ਜਦੋਂ ਇਹ ਆਇਆ ਤੇ ਉਹ ਆਂਦੇ ਕੋਈ ਨਹੀਂ ਰੇਹ ਤੈਨੂੰ ਹਜੇ ਏਡੀ ਛੇਤੀ ਕੀ ਆ, ਰੇਹ ਚਕਾ ਦਿਆਂਗੇ। ਚਕਾਉਣੀ ਹੀ ਨਹੀਂ ਸੀ, ਦਿਲ 'ਚ ਬੇਈਮਾਨ।
ਪਤਾ ਕਿਉਂ ਐਂ ਕਰਦੇ ਤੁਹਾਡੇ ਨਾਲ?
ਹੁਣ ਮੈਨੂੰ ਕੀ ਪਤਾ, ਇਹ ਤਾਂ ਇਹਨਾਂ ਨੂੰ ਪਤਾ ਹੋ ਕਮੇਟੀ।
ਸਾਡੇ ਦੇ ਮੈਂਬਰ ਪੁੱਛਿਆ ਨਹੀਂ ਮੈਂਬਰਾਂ ਤੋਂ?
ਮੈਂ ਨਹੀਂ ਪੁੱਛ ਸਕਦੀ, ਮੈਂ ਬੁੜੀਆਂ ਇੰਨਾ, ਮੈਂ ਤਾਂ ਅਨਪੜ੍ਹ ਬੁੜੀ ਸੀ, ਐਵੇਂ ਮੈਨੂੰ ਤਾਂ ਚੱਕ ਕੇ ਮੈਂਬਰ ਨਹੀਂ ਬਣਾਤਾ। ਹਾਂ।
ਹਾਂਜੀ ਬਾਈ।
ਹਾਂਜੀ, ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਆ ਰੇਹੜੀ ਮਿਲੇ ਸਾਡੀ ਦੇ ਵਿੱਚ?
ਬਈ ਰੇ ਜਾਂ ਤਾਂ ਛੁੱਟੀਆਂ 'ਚ ਵੰਡਦੇ ਹੀ ਨਾ ਤੇ ਜਾਂ ਜਿੰਨੀ ਜਿੰਨੀ ਬਣਦੀ ਸੀ ਸਾਰਿਆਂ ਨੂੰ ਦਿੰਦੇ, ਇਹਨੂੰ ਵੀ ਦਿੰਦੇ। ਮੈਂ ਤਾਂ ਆਹੀ ਕਹਿਣਾ ਚਾਹੁੰਦਾ।
ਐਵੇਂ ਸੀ ਵੀ ਜਿੰਨੀ
ਹੈ ਕਿ ਨਾ, ਜਾਂ ਤਾਂ ਵੰਡਦੇ ਹੀ ਨਾ।
ਚੱਲੇ ਕੰਮ ਜਿੰਨਾ ਚੱਲੇ ਬਾਈ, ਸੱਚਾਈ ਤੇ ਚੱਲੇ, ਭਾਵੇਂ ਮੈਨੂੰ ਇੱਕ ਨਾ ਮਿਲਦੀ, ਪਰ ਦੰਦੇ ਜੇ ਦਿੱਤੀ ਤਾਂ ਫਿਰ ਸਾਰਿਆਂ ਨੂੰ ਇੱਕੋ ਜੀ। ਜਾਂ ਤਿੰਨ ਛੁੱਟੀਆਂ ਸੀ, ਇਹਨਾਂ ਨੇ ਵੰਡੀ ਕਿਉਂ?
ਛੁੱਟੀਆਂ ਚ ਰੇਹ ਵੰਡਤੀ?
ਹਾਂ, ਤਿੰਨ।
ਤੁਹਾਨੂੰ ਨਹੀਂ ਦਿੱਤੀ?
ਹਾਂ, ਕੱਲ ਵੀ ਛੁੱਟੀ ਸੀ, ਅੱਜ ਵੀ ਛੁੱਟੀ ਆ, ਸਵੇਰੇ ਵੀ ਛੁੱਟੀ।
ਕਿੰਨੇ ਵਾਰੀ ਮਾਤਾ ਇਦੋਂ ਪਹਿਲਾਂ ਹੋਇਆ ਇਹ ਸਾਰਾ ਸਿਸਟਮ?
ਨਹੀਂ, ਛੁੱਟੀਆਂ ਦੀ ਤਾਂ ਅੱਜ ਹੀ ਤੇ ਕੱਲ।
ਇਦੋਂ ਪਹਿਲਾਂ ਵੀ ਤੁਹਾਡੇ ਨਾਲ ਰੇਹ ਹੋਈ ਐਂ?
ਰੇਹ ਦੀ ਸਾਡੀ ਪਹਿਲਾਂ ਵੀ ਹੋਈ। ਪਹਿਲਾਂ ਵੀ ਸਾਡੇ ਅਸੀਂ ਸੁਫਰ ਪਾ ਕੇ ਬੀਜੀ ਆ।
ਕੌਣ ਆ ਪ੍ਰਧਾਨ ਤੇ ਸੋਸਾਇਟੀ ਦੇ?
ਪ੍ਰਧਾਨ ਇੱਥੇ ਹੈਗਾ ਆ ਉਹ ਪਿੰਦਾ ਭਾਊ।
ਤੁਹਾਡੇ ਪਿੰਡ ਦਾ ਹੀ ਹੈ?
ਆਹੋ, ਸਾਡੇ ਪਿੰਡ ਦਾ।
ਤੇ ਸੈਕਟਰੀ?
ਸੈਕਟਰੀ ਵੀ ਸਾਡੇ ਪਿੰਡ ਦਾ।
ਅੱਛਾ, ਦੋਨੇ ਹੈਗੇ ਅੰਦਰ ਹੁਣ?
ਹੁਣ ਤਾਂ ਮੈਨੂੰ
ਸੈਕਟਰੀ ਦਾ ਉਹਦਾ ਸਹੁਰਾ ਸੂਰਾ ਢਿੱਲਾ ਉੱਤੇ ਗਿਆ ਵਿਆ। ਇੰਜ ਕਹਿੰਦੇ ਨਾ ਇਹਨਾਂ ਨੇ ਗਾਇਆ ਦੀ ਚ ਵੰਡੀ ਆ। ਆਹੀ ਗੱਲ ਕਹਿੰਦੇ ਵੀ ਜਦੋਂ ਸਾਨੂੰ ਚੁੱਪ, ਸਾਨੂੰ ਇਹ ਰੇਹ ਅਸੀਂ ਮੇਰੀ ਕੱਟੀ ਆ, ਮੇਰੀ ਰੇਹ ਕਿੱਧਰ ਗਈ? ਫਿਰ ਇਹ ਤੁਹਾਨੂੰ ਕਹਿੰਦੇ ਵੀ ਟਰੈਕਟਰ ਨਹੀਂ, ਤੁਹਾਨੂੰ ਫੋਟੋ ਵਿਖਾਤੀ ਆ, ਮੇਰਾ ਟਰੈਕਟਰ ਬਾਹਰ ਚ ਖੜਾ ਕਿ ਨਹੀਂ। ਇਹ ਕਹਿੰਦੇ ਹੁਣ ਇਹਨਾਂ ਨੇ ਮਤਾ ਇਹ ਠਾਇਆ ਕਿ ਤੂੰ ਟਰੈਕਟਰ ਲੈ ਕੇ ਵਾਰੀ ਸਰ ਚੱਕੀ ਨਹੀਂ।
ਹੁਣ ਪ੍ਰਧਾਨ ਹੈਗੇ ਅੰਦਰ?
ਹਾਂਜੀ।
ਕੀ ਨਾਂ ਪ੍ਰਧਾਨ ਦਾ? ਪਿੰਦਾ?
ਹਾਂ, ਪਿੰਦਾ ਭਰਾ।
ਅਸੀਂ ਗੱਲਬਾਤ ਕਰਦੇ ਹਾਂ, ਹੋਰ ਗੱਲ ਰੱਖਣਾ ਚਾਹੁੰਦਾ ਕੋਈ ਹੋਰ?
ਕੋਈ ਨਹੀਂ, ਸੁਣੋ ਉਹਨਾਂ ਦੀ ਫਿਰ।
ਆ ਸੁਸਾਇਟੀ ਦੇ ਅੰਦਰ ਆਏ ਹਾਂ ਅਸੀਂ, ਜਿਹੜਾ ਕਿ ਪ੍ਰਧਾਨ ਆ ਭਿੰਦਾ ਸਿੰਘ। ਬਾਈ, ਕੌਣ ਆ ਪ੍ਰਧਾਨ ਭਿੰਦਾ ਸਿੰਘ?
ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਸਾਰਾ ਮਸਲਾ ਹੈ ਕੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਚਾਰ ਆ ਵਾਰੀ ਸਾਡੇ ਨਾਲ ਹੋ ਗਿਆ, ਜਿਹੜੀ ਰੇਹ ਆ ਜਿਹੜੀ ਉਹ ਛੁੱਟੀਆਂ 'ਚ ਵੰਡੀ ਜਾਂਦੀ, ਸਾਨੂੰ ਨਹੀਂ ਦਿੱਤੀ ਜਾਂਦੀ। ਪ੍ਰਧਾਨ ਜੀ ਤੁਸੀਂ ਆ ਜੀ? ਪ੍ਰਧਾਨ ਜੀ, ਸਵਾਗਤ ਆ ਤੁਹਾਡਾ heaven india 'ਚ।
ਹਾਂਜੀ, ਧੰਨਵਾਦ ਜੀ।
ਬਾਈ ਜੀ, ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਜਿਹੜੀ ਸੁਸਾਇਟੀ ਆ ਜਿਹੜੀ ਉਹਨਾਂ ਨੇ ਸਾਨੂੰ ਜਿਹੜਾ ਰੇਹ ਆ ਜਿਹੜੀ ਉਹ ਦਿੱਤੀ ਨਹੀਂ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ।
ਵੀ ਚਾਰ ਵਾਰੀ ਸਾਡੇ ਨਾਲ ਹੋ ਗਿਆ।
ਕੌਣ ਕਹਿੰਦੇ ਚਾਰ ਵਜੇ ਹੋ ਗਿਆ ਰੇਹ? ਮੈਨੂੰ ਤਾਂ ਆਪ ਨਹੀਂ ਕੱਲ੍ਹ ਮਿਲੀ, ਮੈਂ ਤਾਂ ਆਪ ਪਿੰਡ ਹੈ ਨਹੀਂ ਸੀ ਕੱਲ੍ਹ, ਕੰਮ ਹੋ ਗਿਆ ਮੈਨੂੰ ਵਿੱਚ, ਮੈਂ ਉੱਥੇ ਚਲਾ ਗਿਆ ਸੀਗਾ।
ਅੱਛਾ ਜੀ।
ਮੈਨੂੰ ਫੋਨ ਆ ਗਿਆ ਜ਼ਰੂਰੀ ਕੰਮ ਦਾ, ਮੈਂ ਚਲਾ ਗਿਆ, ਮੈਂ ਆਪ ਰਹਿ ਗਿਆ ਕੱਲ੍ਹ। ਰੇਹ ਇੱਕ ਗੱਡੀ ਆਈ ਸੀ, ਸਾਡੇ ਕਮੇਟੀ ਮੈਂਬਰ ਵੀ ਰਹਿ ਗਏ ਵਿੱਚੋਂ ਤਿੰਨ। ਹਾਂਜੀ।
ਇਹਨਾਂ ਨੇ ਟੋਟਲ ਕਿੰਨੀ ਰੇਹ ਆਈ ਸੀ ਬਈ?
ਟੋਟਲ 450 ਗੱਟਾ ਸੀਗਾ ਜੀ।
ਉਹ ਕਹਿੰਦੇ 450 ਗੱਟਾ, ਉਹਨਾਂ ਨੇ ਇਲਜ਼ਾਮ ਲਾਇਆ ਤੁਹਾਡੇ ਉੱਤੇ ਵੀ ਉਹ ਜਿਹੜੀਆਂ ਕਾਪੀਆਂ ਦੇ ਉੱਤੇ ਢਾਲ ਲਈ ਗਈ ਸੀਗੀ ਤੇ ਉਹ ਕਹਿੰਦੇ ਸਾਨੂੰ ਸੱਦ ਕੇ ਟਰੈਕਟਰ ਇੱਥੇ ਸੈੱਟ 'ਚ ਖੜਾ ਰਿਹਾ ਤੇ ਕਹਿੰਦੇ ਰੇਹ ਨਹੀਂ ਦਿੱਤੀ।
ਨਹੀਂ ਜੀ, ਕਾਪੀਆਂ ਢਾਲੀ ਸੀ ਉਹ। ਅਸੀਂ ਉਹ ਕਿਹਾ ਸੀ ਜਿਹਨੂੰ 20 ਬੋਰੀਆਂ ਆਉਂਦੀਆਂ ਉਹ 15 ਲੈ ਜੇ, ਜਿਹਨੂੰ 10 ਆਉਂਦੀਆਂ ਉਹ 8 ਲੈ ਜੇ, ਜਿਹਨੂੰ 25 ਆਉਂਦੀਆਂ ਉਹ 19 ਲੈ ਜੇ, 18 ਲੈ ਜੇ, ਵੀ ਘੱਟ ਦੇਵਾਂਗੇ। ਇਹ ਜਿਹੜਾ ਬੰਦਾ ਇਲਜ਼ਾਮ ਲਾ ਰਿਹਾ, ਇਹਨੂੰ ਪੁੱਛੋ ਇਹਨੇ ਕਿੰਨੀ ਘੱਟ ਲੈਣ ਦੀ ਬਾਬਤ ਕਿਹਾ ਸੀ। ਮੈਂ ਇੱਥੇ ਕਹਿ ਗਿਆ ਸੀ ਵੀ ਜੇ ਮੇਰੀ ਵਾਰੀ ਆ ਗਈ, ਮੈਨੂੰ ਜੇ ਕੱਟਣ ਲੱਗੇ ਮੈਨੂੰ ਪੰਜ ਬੋਰੀਆਂ ਘੱਟ ਕਰ ਦਿਓ। ਸਾਰੇ ਬੰਦੇ ਗਵਾਹ ਖੜੇ ਪਿੰਡ ਵਾਲੇ। ਇਹ ਬੰਦਾ ਕਹਿੰਦਾ ਮੈਂ ਤਾਂ ਘੱਟ ਨਹੀਂ ਲੈਣੀ ਜੀ। ਠੀਕ ਹੈ ਨਾ ਜੀ? ਤੇ ਮੁੜ ਕੇ ਚਲੋ ਇਹਨੇ ਇਹ ਇਸ ਝਾਕ 'ਚ ਖੜਾ ਰਿਹਾ, ਇਹਨੇ ਦੋ ਨੰਬਰ, ਇਹਦਾ 2 ਨੰਬਰ ਸੀਗਾ ਸ਼ੁਰੂ 'ਚ, ਇਹ ਖੜਾ ਰਿਹਾ ਇਸ ਝਾਕ ਦੇ ਵਿੱਚ। ਜਿਹੜੀ ਹੁਣ ਗੱਲ ਨੂੰ ਬਦਲ ਰਿਹਾ ਵੀ ਰੇਹ ਮਗਰੋਂ ਵੱਧ ਗਈ ਤਾਂ ਮੈਂ ਸਾਰੀ ਲੈ ਜਾਊਂਗਾ। ਇਹਨੇ ਟਰਾਲੀ ਲਾਈ ਆਪਦੀ ਵਾਰੀ, ਆਪਦੀ ਵਾਰੀ ਤੇ ਟਰਾਲੀ ਲਾਉਂਦਾ। ਕਿਹਨੇ ਇਹਦੀ ਟਰਾਲੀ ਬੈਕ ਕਰਾਈ ਹੈ, ਕਿਹਨੇ ਇਹਨੂੰ ਕਿਹਾ ਵੀ ਟਰਾਲੀ ਬਾਹਰ ਕੱਢ ਲਾ, ਇਹ ਗੱਲ ਦਾ ਸਬੂਤ ਕੋਈ ਦੇਵੇ ਸਾਨੂੰ।
ਉਹ ਕਹਿੰਦਾ ਆਮ ਆਦਮੀ ਪਾਰਟੀ ਵਾਲੇ ਕਰਕੇ, ਕਹਿੰਦਾ ਮੈਂ ਕਾਂਗਰਸੀ ਕਰਕੇ ਤਾਂ ਨਹੀਂ ਮੈਨੂੰ ਰੇਹ ਮਿਲੀ।
ਮੈਂ ਤਾਂ ਜੀ ਆਮ ਆਦਮੀ ਪਾਰਟੀ ਨਾਲ ਚਲੋ ਹੁੰਦਾ, ਸਾਰਾ ਨਗਰ ਖੜਾ ਹੈ, ਸਾਰਾ ਨਗਰ ਖੜਾ ਹੈ। ਆਮ ਆਦਮੀ ਪਾਰਟੀ 'ਚ ਕੋਈ ਰੋਲ ਨਹੀਂਗਾ। ਇੱਕ ਵੀ ਬੰਦਾ ਤੁਸੀਂ ਪਿੰਡ ਦੇ ਵਿੱਚ ਆਵਾਜ਼ ਦਵਾ ਇਕੱਠ ਮਾਰ ਲਓ, ਇੱਕ ਵੀ ਬੰਦਾ ਕਹਿ ਦੇ ਮੈਂ ਕਿਸੇ ਨਾਲ ਪਾਰਟੀ ਬਾਜੀ ਕੀਤੀ ਜਾਂ ਮੈਂ ਕਿਸੇ ਦੇ ਨਾਲ ਕਿਸੇ ਵੀ ਚੱਕਰ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦਾ ਬਣ ਕੇ ਕਿਸੇ ਨੇ ਕਿਹਾ ਵੀ ਤੈਨੂੰ ਰੇਹ ਨਹੀਂ ਦੇਣੀ, ਸਾਰਾ ਪਿੰਡ ਗਵਾਹ ਖੜਾ, ਸਾਰਿਆਂ ਦਾ ਬਿਆਨ ਲੈ ਸਕਦੇ ਤੁਸੀਂ।
ਜੀ ਬਾਈ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਵੇਰ ਜਦੋਂ ਮੈਂ ਇੱਥੇ ਫੋਨ ਕੀਤਾ ਮੈਨੂੰ ਇਹਨਾਂ ਨੇ ਤੇ ਮੈਂ ਆਇਆ ਤੇ ਇੱਥੇ ਗੱਡੀ ਖੜੀ ਸੀ ਬਾਹਰ ਸੜਕ ਤੇ। ਇਹ ਕਹਿੰਦੇ ਕਿ ਆਪਾਂ ਰੇਹ ਵੰਡ ਦਈਏ, ਤੇ ਮੈਂ ਕਿਹਾ ਵੀ ਰੇਹ ਆਪਾਂ ਸਟੋਰ 'ਚ ਕਰਕੇ ਚਲੋ ਵੰਡ ਦਿੰਨੇ ਆ ਤੇ ਲਾ ਲੈਂਦੇ ਆ। ਇਹ ਮੈਨੂੰ ਆਂਦੇ ਨਹੀਂ, ਆਖੇ ਇਉਂ ਕਰਕੇ ਆਪਾਂ ਬਾਹਰ ਵੰਡ ਲਈਏ। ਇਹ ਸਾਰੇ ਸੀਗੇ, ਪੁੱਛ ਸਕਦੇ ਆ। ਮੈਂ ਕਿਹਾ ਨਹੀਂ, ਸਟੋਰ 'ਚ ਕਰ ਲਈਏ ਰੇਹ, ਰੌਲਾ ਪੈ ਜਾਂਦਾ। ਅਸੀਂ ਇੱਥੇ ਕੀਤਾ, ਇਹ ਆਂਦਾ ਵੀ ਸੈਕਟਰੀ ਹੈ ਨਹੀਂਗਾ। ਮੈਂ ਕਿਹਾ ਵੀ ਅੱਜ ਸ਼ਨੀਵਾਰ ਆ ਤੇ ਅੱਗੋਂ ਐਤਵਾਰ ਆ ਗਿਆ ਤੇ ਸੋਮਵਾਰ ਦੀ ਵੀ ਛੁੱਟੀ ਹੈ ਤੇ ਮੰਗਲਵਾਰ ਉਹ ਆਊਗਾ। ਮੰਗਲਵਾਰ ਉਹ ਆ ਕੇ ਉਹ ਕਾਪੀਆਂ ਲਾਊਗਾ। ਜੇ ਮੰਨ ਲਓ ਵੀ ਇੱਕ ਟਰੱਕ ਪੂਰਾ ਤਾਂ ਆਉਣਾ ਹੀ ਨਹੀਂ ਸੀ ਏਡੇ ਪਿੰਡ ਨੂੰ। ਠੀਕ ਹੈ, ਉਹਨੇ ਕਰਕੇ ਤੇ ਉਹਨੇ ਹਿਸਾਬ ਕਰਕੇ ਇੱਕ ਕਾਪੀ ਪਾ ਕੇ ਉਹਨੇ ਕਹਿੰਦਾ ਵੀ ਇੱਕ ਟਰੱਕ ਹੋਰ ਆਏ ਤਾਂ ਮੈਂ ਵੰਡੂੰਗਾ। ਤੇ ਇਹ ਜਿਹੜੇ ਸਾਰੇ ਕਿਸਾਨ ਸੀ, ਇਹ ਮੈਨੂੰ ਫੋਨ ਕਰਦੇ ਸੀ ਵੀ ਜਿਹੜੀ ਬੋਰੀ ਬੋਰੀ ਪੈਂਦੀ ਆ ਸਾਡੇ ਦੇ ਦੇ, ਮੁੜ ਕੇ ਹੀ ਰੇਹ ਕਿੱਥੇ ਲਿਜਾਣੀ ਆ, ਅੱਜ ਤੋਂ 8 ਦਿਨ ਰੇਹ ਕਾਹਦੇ 'ਚ ਪਾਉਣੀ ਆ? ਮੈਂ ਕਿਹਾ ਵੀ ਲੈ ਲਓ, ਸਾਰਿਆਂ ਦੀਆਂ ਕਾਪੀਆਂ ਹੀ ਰਖਵਾ ਲਈਆਂ ਜੀ ਤੇ ਰੇਹ ਸਾਰਿਆਂ ਨੂੰ ਇੱਕ ਇੱਕ ਬੋਰੀ ਦੇਤੀ। ਉਹਦੇ ਚੋਂ 575 ਬੋਰੀ ਬਣ ਗਈ। ਟਰੱਕ 'ਚ ਸੀ 450 ਬੋਰੀ। ਉਹਦੇ 'ਚ ਮੈਂ ਇਹਨਾਂ ਨੂੰ ਫੋਨ ਕੀਤਾ ਵੀ ਕਿਵੇਂ ਕਰਗੇ। ਇਹ ਆਂਹਦੇ ਵੀ ਚਲੋ ਕੋਈ ਨਹੀਂ, ਪਿੰਡ ਦੀ ਗੱਲ ਆ ਵੀ ਜਿਹਦੀਆਂ 25 ਆ ਉਹਨੂੰ 20 ਦੇ ਦਿਓ, ਜਿਹਦੀਆਂ 12 ਉਹਨੂੰ 10 ਦੇ ਦਿਓ। ਮੈਂ ਕਿਹਾ ਜੀ ਠੀਕ ਹੈ। ਪਹਿਲੋਂ ਕਾਪੀ ਮੈਂ ਲਾਈ ਹੈ, ਦੂਜਾ ਨੰਬਰ ਇਹਦਾ ਜੀ। ਇਹ ਤੇ ਮੈਂ ਤੇ ਇੱਕ ਮੁੰਡਾ ਸਟੋਰ 'ਚ ਰੱਖਿਆ ਸੀ, ਅਸੀਂ ਤਿੰਨਾਂ ਨੇ ਹਿਸਾਬ ਕੀਤਾ ਜੀ।
ਕਰਕੇ ਸਾਹਿਬ ਥੋੜ੍ਹੀਆਂ ਜਿਹੀਆਂ ਬੋਰੀਆਂ ਵੱਧ ਗਈਆਂ ਸਾਡੀਆਂ। ਇਹ ਆਂਦਾ ਵੀ ਕਿਵੇਂ ਕਰਕੇ ਮੁੰਡਾ ਦਾ ਮੈਂ ਕੋਈ ਨਹੀਂ ਦਾ, ਐਡੀ ਕਿੱਡੀ ਗੱਲ, ਪਿੰਡ ਦੀ ਗੱਲ ਹੈ, ਜੇ ਕਿਸੇ ਨੂੰ ਘੱਟ ਦੇ ਦਿਆਂਗੇ ਤੇ ਵੇਖੀ ਜੋ ਕੇਰਾਂ ਵੰਡ ਤੂੰ। ਅਸੀਂ ਵੰਡਣ ਲੱਗ ਗਏ ਜੀ ਰੇ। ਇਹਦਾ ਦੂਜਾ ਨੰਬਰ ਇਹਨੂੰ ਪੁੱਛੋ ਵੀ ਚੱਕੀ ਕੌਣ ਕਿਉਂ ਨਹੀਂ ਰੇ। ਕੋਈ ਪਿੰਡ ਦਾ ਕੋਈ ਮੈਂਬਰ, ਕੋਈ ਸਰਪੰਚ ਕੋਈ ਨਹੀਂ ਸੀ ਇੱਥੇ। ਸਾਰਿਆਂ ਦੇ ਮੋਟਰਸਾਈਕਲ ਖੜੇ ਸੀ, ਜਿਵੇਂ ਜਿਵੇਂ ਆਈ ਗਏ। ਅਸੀਂ ਕੋਈ ਨੰਬਰ ਨਹੀਂ ਲਾਇਆ ਇਹਨਾਂ ਦਾ। ਜਿਵੇਂ ਮੂਹਰੇ ਚੀਜ਼ਾਂ ਖੜੀਆਂ, ਉਹ ਮਗਰ ਖੜੀਆਂ ਲੰਘਦੀਆਂ ਨਹੀਂ ਸੀ। ਅਸੀਂ ਉੱਥੋਂ ਰੇਹ ਦੇ ਕੇ ਉਹਨਾਂ ਨੂੰ ਤੋਰੀ ਗਏ ਆ। ਇਹਦਾ ਦੂਜਾ ਨੰਬਰ ਸੀ, ਇਹਨੂੰ ਪੁੱਛ ਵੀ 6 ਵਜੇ ਤੱਕ ਰੇਹ ਵੰਡੀ, 5 ਵਜੇ ਤੱਕ ਚੱਕੀ ਕਿਉਂ ਨਹੀਂ? ਠੀਕ ਹੈ ਨਾ ਜੀ? ਫਿਰ ਰੇਹ ਅਸੀਂ ਕੱਟੀ ਆ ਤਿੰਨਾਂ ਜਾਣਿਆਂ ਨੇ, ਠੀਕ ਹੈ ਨਾ ਜੀ? ਤੇ ਮੈਂ ਸੀ ਇੱਕ, ਇਹ ਸੀਗਾ ਤੇ ਇੱਕ ਮੁੰਡਾ ਜਿਹੜਾ ਸਟੋਰ 'ਚ ਰੱਖਿਆ ਸੀ ਉਹ ਸੀ। ਤਿੰਨਾਂ ਨੇ ਰੇਹ ਵੰਡ ਨਾਲ ਹੀ ਕਟਾਈ। ਤੁਸੀਂ ਆਉਂ ਕਰੋ ਜੀ, ਇੱਕ ਮਿੰਟ।
ਇਹਦੀ ਇਸ ਅਵਤਾਰ ਸਿੰਘ ਦੀ ਮਾਤਾ ਕਮੇਟੀ ਮੈਂਬਰ ਆ। ਅਸੀਂ ਇਹਦਾ ਸਤਿਕਾਰ ਕਰਦੇ ਹਾਂ ਵੀ ਚਲੋ ਤੇਰੀ ਮਾਤਾ ਉਹ ਬਜ਼ੁਰਗ ਆ ਨਹੀਂ ਸਕਦੇ, ਤੂੰ ਸਾਡੇ ਨਾਲ ਕਮੇਟੀ ਦੇ ਵਿੱਚ ਸਹਿਯੋਗ ਦੇ। ਠੀਕ ਹੈ ਨਾ ਜੀ? ਇੱਕ ਆਪਣਾ ਮਾਤਾ ਰਜਿਸਟਰ ਲੈ ਕੇ ਆਓ ਜੀ, ਕਿੱਥੇ ਆਪਣਾ?
ਕੈਮਰਾ ਖੋਲੋ ਜੀ ਸਟੈਟੀ ਦਾ। ਤਿੰਨਾਂ ਨੇ ਅਸੀਂ ਪਾਇਆ ਆਹ ਕਾਪੀ ਮੇਰੇ ਕੋਲੇ ਆ। ਜਿਹਦੇ 5 ਕਿੱਲੇ ਸੀ ਉਹਨੂੰ 4 ਦਿੱਤੀਆਂ, ਜਿਹਦੇ 4 ਸੀ ਉਹਨੂੰ 3 ਦਿੱਤੀਆਂ। ਠੀਕ ਹੈ? ਇਹ ਆਂਦੇ ਵੀ ਖਾ ਗਏ। ਦੱਸੋ, ਆਹ ਕਾਪੀ 400 ਬੋਰੀ ਦੇ ਵਿੱਚੋਂ ਪਿੰਡ ਇੱਥੇ ਸੀ ਤੇ ਰੇਹ ਪਹਿਲੋਂ ਮੁੱਕ ਗਈ ਤੇ ਖਾ ਕੌਣ ਗਿਆ?
ਇਹਦਾ ਦੂਜੇ ਨੰਬਰ ਤੇ ਵਾਰੀ ਸੀ ਇਹਦੀ, ਦੂਜੇ ਨੰਬਰ ਤੇ ਵਾਰੀ ਸੀ।
ਠੀਕ ਹੈ।
ਦੂਜੇ ਨੰਬਰ ਤੇ ਨਾਂ ਲਾਉਣ ਦਾ ਕਾਰਨ ਇਹ ਸੀ, ਇਹਨੂੰ ਐਂ ਲੱਗਦਾ ਸੀਗਾ, ਅਨਪੜ੍ਹ ਬੰਦਾ ਇਹ ਸਾਫ਼, ਇਹਨੂੰ ਐਂ ਲੱਗਦਾ ਸੀਗਾ ਵੀ ਰੇਹ ਤੇ ਲਾਸਟ ਤੇ ਰੇਹ ਵਾਜੂਗੀ, ਜਿਹੜੀ ਵਧੀ ਘਟੀ ਮੈਂ ਸਾਰੀ ਲੈ ਜਾਊਂਗਾ। ਆਪ ਆਪਦੀ ਮਰਜ਼ੀ ਨਾਲ ਲਾਇਆ ਨਹੀਂ। ਦੇਖੋ ਜੀ, ਆਹ ਸਾਰਾ ਨਗਰ ਖੜਾ ਹੈ। ਜੇ ਇਹਨੂੰ ਨਹੀਂ ਨਾ ਮਿਲੀ, ਇਕੱਲੇ ਨੂੰ ਮਿਲੀ ਤੇ ਸਾਰਾ ਨਗਰ ਕੋਈ ਇਹਦਾ ਦੋਖੀ ਨਹੀਂ ਖੜਾਗਾ। ਦੂਜੀ ਗੱਲ ਜਿਹੜੀ ਇਹ ਕਹਿੰਦੇ ਸੀ ਛੁੱਟੀਆਂ ਦੇ ਵਿੱਚ ਕਿਸੇ ਨੂੰ ਦੱਸਿਆ ਨਹੀਂ ਵੰਡਤੀ ਆ ਵੇਲੋ ਗਰੁੱਪਾਂ ਦੇ ਵਿੱਚ ਪ੍ਰਧਾਨ ਦਾ ਮੈਸੇਜ ਪਾਇਆ ਵੀ ਜਿਹਨੇ ਕਾਪੀਆਂ ਲਾਉਣੀਆਂ 1 ਵਜੇ ਤੱਕ ਲਾ ਦਿਓ। ਗੁਰਦੁਆਰਾ ਸਾਹਿਬ ਬਕਾਇਦਾ ਅਨਾਉਂਸਮੈਂਟ ਹੋਈ ਆ। ਜੇ ਰੇਹ ਥੋੜੀ ਆਉਂਦੀ ਸਾਡੇ ਪਿੰਡ ਘੱਟੋ ਘੱਟ 3-4 ਵਾਰੀ ਰੇਹ ਵੰਡਤੀ ਆ ਸ਼ਿਫਟਾਂ 'ਚ ਜਿਵੇਂ ਜਿਵੇਂ ਆਉਂਦੀ ਆ। ਇਹਦਾ ਤਿੰਨੇ ਚਾਰ ਵਾਰੀ ਇਹ ਬੰਦੇ ਦਾ ਰੌਲਾ ਰਿਹਾ। ਜਿੰਨੇ ਵਾਰੀ ਵੀ ਰੌਲੇਬਾਜ਼ ਬੰਦਾ ਆ ਖੜਾ ਸਾਰਾ ਨਗਰ। ਜੇ ਕੋਈ ਇੱਕ ਵੀ ਪਰਸੈਂਟ ਸਾਡੀ ਸੋਸਾਇਟੀ ਨੂੰ ਜਿੰਦਾ ਲੱਗਣ ਵਾਲਾ ਸੀਗਾ ਜੀ, ਕੱਲਾ ਜਿੰਦੇ ਦੀ ਘਾਟ ਸੀ, ਹੋਰ ਕੋਈ ਘਾਟ ਨਹੀਂ ਸੀ ਸਾਡੇ ਸੋਸਾਇਟੀ ਨੇ। ਅਸੀਂ ਧੰਨਵਾਦ ਕਰਦੇ ਹਾਂ ਇਸ ਕਮੇਟੀ ਦਾ, ਸਾਡੀ ਇੱਕ ਨੰਬਰ ਤੇ ਸੋਸਾਇਟੀ ਠਾ ਕੇ ਲਿਆਂਦੀ ਹੈ। ਹਾਲਾਂਕਿ ਪ੍ਰਧਾਨ ਨੇ 5-5 6-6 ਲੱਖ ਰੁਪਈਆ ਸੰਦਾਂ ਦਾ ਆਪਦੇ ਕੋਲੋਂ ਭਰ ਕੇ ਤੇ ਅੱਜ ਸਾਨੂੰ ਜਿਉਣ ਜੋਗੇ ਕਰਤਾ। ਨਹੀਂ ਸਾਡਾ ਐਡਾ ਪਿੰਡ ਸੀ, ਸਾਡੀ ਸੋਸਾਇਟੀ ਬੰਦ ਸੀ। ਇਹ ਸਿਰੇ ਦਾ ਰੌਲੇਬਾਜ਼ ਬੰਦਾ ਜੀ, ਹਰੇਕ ਵਾਰੀ ਰੌਲਾ ਪਾਉਣਾ, ਹਰੇਕ ਵਾਰੀ ਰੌਲਾ ਪਾਉਣਾ। ਤੁਸੀਂ ਆਏ ਹੋ ਹੁਣ ਜਾਂ ਤਾਂ ਸੱਚ ਪੜਤਾਲ ਕਰਕੇ ਸੱਚ ਨੂੰ ਸੱਚ
ਨਹੀਂ, ਅਸੀਂ ਤਾਂ ਉਹਨਾਂ ਦਾ ਵੀ ਪੱਖ ਲੈ ਲਿਆ, ਤੁਹਾਡਾ ਵੀ ਲੈ ਲਿਆ।
ਸੁਣੋ ਗੱਲ ਜੀ।
ਨਹੀਂ ਤੁਸੀਂ
ਦੇਖੋ ਜੀ, ਮੰਨ ਲਓ ਅਸੀਂ ਰੇਹ ਵੰਡਤੀ, ਕੋਈ ਮੈਂਬਰ ਕਹਿ ਦੇਵੇ ਰੇਹ ਦਿੱਤੀ ਆ, ਕੋਈ ਸਰਪੰਚ ਕਹਿ ਰਿਹਾ ਵੀ ਦੇ ਦਿੱਤੀ ਆ। ਆਮ ਜਿਹੜੇ ਪਿੰਡ ਦੇ ਬੰਦੇ ਉਹਨਾਂ ਨੂੰ ਰੇਹ ਦਿੱਤੀ ਆ। ਮੇਰੇ ਕੋਲੇ 50 ਕਿੱਲੇ ਆ, ਪੰਜ ਬੋਰੀਆਂ, ਉਹ ਵੀ ਮੈਂ ਐਂਡ ਤੇ ਲਗਾਇਆ, ਮੈਂ ਕਿਹਾ ਯਾਰ ਚੱਲ ਪੰਜ ਤਾਂ ਦੇ ਦਿਓ। ਇਹਦੀ ਕਾਪੀ ਆਏ ਪ੍ਰਧਾਨ ਆ, ਇਹ ਤੇ ਦੇਖ ਸਕਦੇ ਆ ਤੁਸੀਂ, ਫੋਟੋ ਖਿੱਚ ਲਓ ਇਹਦੀ। ਇਹਦੇ ਵਿੱਚ ਨਾ ਇਹਨੂੰ ਰੇਹ ਨਹੀਂ ਦਿੱਤੀ ਅਸੀਂ। ਆਮ ਨਿੱਕੇ ਮੋਟਰਸਾਈਕਲ ਵਾਲਿਆਂ ਨੂੰ ਦੋ ਦੋ ਚਾਰਾਂ ਚਾਰ ਵਾਲਿਆਂ ਨੂੰ ਮੈਂ ਕਿਹਾ ਇਹਨਾਂ ਨੂੰ ਦਿਓ, ਇਹ ਦੁਬਾਰੇ ਆਉਂਦੇ ਨਹੀਂ। ਜੇ ਵੱਡਾ ਘਰ ਇੱਕ ਖੜ ਵੀ ਜਾਊ ਤਾਂ ਉਹ ਤਾਂ ਸ਼ਹਿਰੋਂ ਵੀ ਲੈ ਆਊ।
ਸਾਡੀ ਆਪਦੀ, ਮੇਰੀ ਆਪਦੀ ਖੁਦ ਦੀ ਜੀ ਰੇਹ ਕੱਟੀ ਵੀ ਆ। ਜਦੋਂ ਮੈਂ ਇੱਥੋਂ ਮੈਥੋਂ ਪਹੁੰਚ ਨਹੀਂ ਹੋਈ ਤੇ ਜਿਹੜੀ ਹਿੱਸੇ ਮੁਤਾਬਕ ਰੇਹ ਸੀ ਸਾਰੇ ਲੈ ਗਏ। ਇਹ ਕਹਿੰਦੇ ਵੀ ਹੋਰ ਆਉਣ ਵਾਲੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਨੂੰ ਆਪ ਨੂੰ ਖੁਦ ਰੇਹ ਨਹੀਂ ਮਿਲੀ ਕੱਲ। ਕੀ ਗੱਲ ਮੈਂ ਰੌਲਾ ਪਾ ਦਿਆਂ? ਕੱਲ ਨੂੰ ਹੋਰ ਆ ਜੂਗੀ, ਲੈ ਲਾਂਗੇ।
ਤੁਸੀਂ ਮੇਰਾ ਪੱਖ ਇਹ ਸੁਣੋ, ਜੇ ਮੈਂ ਬੇਈਮਾਨ ਜਾਂ ਪ੍ਰਧਾਨ ਜਾਂ ਮੈਂ ਹੇਰਾਫੇਰੀ ਕਰਨ ਵਾਲਾ ਹੋਵਾਂ, ਆ ਮੇਰੇ ਚਾਚਾ ਜੀ ਖੜੇ ਆ, ਇਹਨਾਂ ਤੋਂ ਮੈਂ ਉਧਾਰੀ ਰੇਹ ਚੱਕ ਕੇ ਪਈ, ਹਜੇ ਮੈਥੋਂ ਮੁੜੀ ਨਹੀਂ।
ਕੱਲ ਮੈਂ ਜਾ ਕੇ ਇਹਨਾਂ ਦੀ ਰੇਹ ਮੋੜਨੀ ਸੀ, 15 ਬੋਰੀਆਂ ਆਹ ਬੰਦਾ ਖੜਾ, ਇਹਦੀ ਕਾਪੀ ਤੇ ਮੈਂ ਕਟਾਈਆਂ ਸੀਗੀਆਂ, ਮੈਥੋਂ ਇਹਦੀ ਰੇਹ ਨਹੀਂ ਮੋੜੀ ਗਈ। ਮੈਂ ਕੱਲ ਰੇਹ ਚੱਕ ਕੇ ਇਹਨਾਂ ਨੂੰ ਵਾਪਸ ਕਰ ਰਹੀ ਸੀ, ਮੈਨੂੰ ਕੱਲ ਐਮਰਜੈਂਸੀ ਕੰਮ ਹੋ ਗਿਆ, ਮੈਥੋਂ ਆਇਆ ਨਹੀਂ ਗਿਆ, ਮੈਥੋਂ ਰੇਹ ਨਹੀਂ ਚੱਕੀ ਗਈ। ਚਲੋ ਜੇ ਮੈਂ ਹੈ ਨਹੀਂ ਸੀ, ਮੇਰੇ ਕੋਲ ਘਰੇ ਕੌਣ ਲਾਹ ਆਉਂਦਾ ਜੀ? ਠੀਕ ਹੈ ਨਾ ਗੱਲ। ਦੂਜੇ ਨੰਬਰ ਜਿਹੜੇ ਬੰਦੇ ਗੱਲਾਂ ਕਰਦੇ ਨੇ, ਇਹ ਸੁਸਾਇਟੀਆਂ ਨੂੰ ਖਾਣ ਵਾਲੇ ਬੰਦੇ ਆ, ਅਸੀਂ ਖਾਣ ਵਾਲਿਆਂ ਤੋਂ ਨਹੀਂ। ਤੁਹਾਨੂੰ ਮਤਾ ਦਿਖਾਉਣਾ। ਪਿੰਦਰ ਕੱਢੀ ਕਿੱਥੇ ਯਾਰ?
ਚਲਾਈ ਬਾਈ ਸਿਆ, ਇਹ ਖਬਰ ਇਹ ਨਾ ਹੋਵੇ ਵੀ ਮੰਨ ਲਾ ਸਾਡਾ ਪੱਖ ਲੈ ਜੇ ਤੂੰ ਤੇ ਸਾਡੀ ਖਬਰ ਚੋਂ ਅੱਧੀ ਜਿਹੜੀ ਅਸੀਂ ਤੇਰੇ ਮੂਹਰੇ ਬੋਲ ਗਏ, ਉਹ ਸਾਡੀ ਖਬਰ ਤੇਰੇ ਚੈਨਲ ਤੇ ਆਵੇ ਹੀ ਨਾ।
ਜਿਹੜਾ ਕੋਈ ਬੋਲੇ ਇਹ ਵੀ ਐਵੇਂ ਲਾਵਾਂਗੇ।
ਹਾਂ ਹਾਂ, ਨਹੀਂ ਸਹੀ ਜਿਹੜੀ ਸਾਡਾ ਬੋਲਿਆ ਸਾਡਾ ਪਤਾ ਪਿੰਡ ਨੂੰ ਵੀ ਪਤਾ ਹੋਊਗਾ ਵੀ ਉੱਥੇ ਆਹ ਬੋਲਿਆ ਸੀ।
ਕੱਢਦੇ।
ਹਾਂਜੀ,
ਤੁਹਾਡਾ ਪਹਿਲ ਦੇ ਆਧਾਰ ਤੇ ਲਾਵਾਂਗੇ ਜਿਹੜਾ ਕੋਈ ਤੁਸੀਂ ਬੋਲੇ।
ਇਹ ਸੁਸਾਇਟੀਆਂ ਜਿਹੜੇ ਖਾਣ ਵਾਲੇ ਬੰਦੇ ਨੇ ਜੀ, ਜਿਹੜੇ ਪਹਿਲਾਂ ਹਰੀਆਂ ਚਾਰਦੇ ਰਹੇ ਆ, ਜਿਨ੍ਹਾਂ ਨੇ ਮਰਜ਼ੀਆਂ ਕੀਤੀਆਂ, ਇਹ ਉਹ ਬੰਦੇ ਸਾਜ਼ਿਸ਼ਾਂ ਕਰ ਰਹੇ ਆ। ਹਾਲਾਂਕਿ ਮੈਂ ਆਮ ਆਦਮੀ ਪਾਰਟੀ ਦਾ ਨਹੀਂ, ਦੂਜੀਆਂ ਪਾਰਟੀਆਂ ਵਾਲੇ ਮੈਨੂੰ ਖਰਾਬ ਕਰ ਰਹੇ ਆ। ਇਹ ਗਲਤ ਇਲਜ਼ਾਮ ਇਹ ਲਾਉਂਦਾ ਨਾ, ਅਸੀਂ ਜਿੰਨੇ ਬੰਦੇ ਖੜੇ ਇਹ ਸਾਰੇ ਯਾਨੀ ਗਵਾਹ ਇਸ ਚੀਜ਼ ਦੇ। ਆਹ ਦੇਖੋ, ਇਸ ਬੰਦੇ ਨੇ ਅਸੀਂ ਨਾ ਨਵਾਂ ਟਰੈਕਟਰ ਲੈ ਕੇ ਆਂਦਾ ਜੀ, ਮੱਕੀ ਵਾਲੀ ਮਸ਼ੀਨ ਲਿਆਂਦੀ। ਸਾਡੀ ਸਟੈਡੀ ਦੀ ਸਮਰੱਥਾ ਹੀ ਨਹੀਂ ਹੈ ਨਹੀਂ ਸੀ। ਅਸੀਂ 30,000 ਤੇ 1000 ਰੁਪਇਆ ਡੇਲੀ ਡਰਾਈਵਰ ਮੰਗਦਾ ਸੀ ਚੰਗਾ। ਮੈਂ ਇਹਨੂੰ ਕਿਹਾ ਡਰਾਈਵਰ ਅਸੀਂ ਥੋੜ੍ਹਾ ਜਿਹਾ ਨਰਮ ਰੱਖ ਲਿਆ, ਮੁੰਡਾ ਉਹ ਘੱਟ ਜਾਂਦਾ ਸੀ। ਮੈਂ ਕਿਹਾ ਵੀ ਅਸੀਂ ਆਪ ਟਰੈਕਟਰ ਚਲਾ ਕੇ ਕੋਈ ਨਹੀਂ ਆਹ ਚੀਜ਼ ਲਾਵਾਂਗੇ ਮੱਕੀ ਦਾ, ਮੱਕੀ ਵਾਲੀ ਮਸ਼ੀਨ ਦੇ ਪੈਸੇ ਦੇਣੇ ਸੀ ਅਸੀਂ ਕਮਾ ਕੇ, ਉਧਾਰ ਲੈ ਕੇ ਆਂਦੀ ਸੀ ਕੋਟਕਪੂਰੇ ਤੋਂ। ਅਸੀਂ ਜਦੋਂ ਸਾਰਾ ਕੰਮ ਕਰਨ ਲੱਗ ਗਏ, ਸਵੇਰ 4 ਵਜੇ ਉੱਠ ਕੇ ਮੈਂ ਜਾਣ ਲੱਗ ਗਿਆ ਮੱਕੀ ਬੀਜਣ। ਵਿੱਚ ਬੰਦੇ ਖੜੇ ਆ ਜਿਨ੍ਹਾਂ ਦੀ ਮੈਂ 4 ਵਜੇ ਆ ਕੇ ਮੱਕੀ ਬੀਜ ਦੇਣਾ, ਡਰਾਈਵਰ ਆਉਣ ਤੱਕ ਮੈਂ 4 ਕਿੱਲੇ ਬੀਜ ਦੇਣੇ, 5 ਕਿੱਲੇ, ਜੇ ਉਹਨੂੰ ਡਰਾਈਵਰ ਆਉਂਦੇ 7 ਵਜੇ। ਅੱਛਾ, ਉਦੋਂ ਮੁੜ ਇਹ ਮੈਨੂੰ ਅਵਤਾਰ ਸਿੰਘ ਕਹਿੰਦਾ, ਮੇਰੀ ਮਾਤਾ ਕਹਿੰਦੀ ਨਾ ਵੀ ਪ੍ਰਧਾਨ ਇਕੱਲਾ ਵਿਚਾਰਾ ਧੱਕੇ ਖਾਂਦਾ ਫਿਰਦਾ, ਨਾਲ ਮਾੜੀ ਮੋਟੀ ਹੈਲਪ ਕਰਾ ਦਿਆ ਕਰ। ਇਹ ਬੰਦਾ ਨਾਲ ਮੇਰੇ ਜਾਣ ਲੱਗ ਗਿਆ। ਮੈਂ ਕਿਹਾ ਚਲੋ ਬਹੁਤ ਚੰਗੀ ਆ, ਪਰ ਇਹ ਮਾੜੀ ਨੀਤੀ ਨਾਲ ਜਾਂਦਾ ਸੀ ਮੇਰੇ ਨਾਲ। ਮੈਂ ਜਾਂਦਾ ਸੀ ਕਮਾਈ ਕਰਨ ਵਾਸਤੇ, ਸਟੈਟੀ ਵਾਸਤੇ, ਇਹ ਜਾਂਦਾ ਸੀ ਪੈਸੇ ਮੁੱਕਰਨ ਨੂੰ। ਉਦੋਂ ਬਾਅਦ ਇਸ ਬੰਦੇ ਨੇ ਸਾਡਾ ਮਤਾ ਪਾਇਆ, 10 ਘੰਟੇ ਕਿਰਾਇਆ ਲਵਾਇਆ ਜੀ 900 ਰੁਪਏ ਘੰਟੇ ਹਿਸਾਬ ਨਾਲ। ਇਹ ਬੰਦਾ ਸਾਡੇ ਪੈਸੇ ਮੁੱਕਰ ਗਿਆ, ਕਹਿੰਦੇ ਮੈਂ 10 ਦਿਨ ਮਸ਼ੀਨ ਚਲਾਈ, ਮੇਰੇ 1000 ਰੁਪਏ ਦਿਹਾੜੀ ਦਿਓ।
ਅੱਛਾ, ਠੀਕ ਹੈ, ਓਕੇ।
ਠੀਕ ਹੈ। ਆ ਸਾਡਾ ਬਕਾਇਦਾ ਮਤਾ ਪਾਇਆ 9000 ਰੁਪਇਆ ਇਹਦਾ ਅਸੀਂ ਛੱਡਿਆ ਇਹਨੂੰ। ਆਹ ਦੇਖੋ ਜੀ, 9000 ਰੁਪਇਆ ਇਹਨੂੰ ਛੱਡਿਆ, ਮਤਾ ਪਾ ਕੇ ਛੱਡਿਆ। ਮੈਂ ਕਿਹਾ ਜਿਹੜਾ ਆਪਾਂ ਕੱਲ੍ਹ ਨੂੰ ਕੋਈ ਹਿਸਾਬ ਮੰਗ ਲੂ ਟਰੈਕਟਰ ਦਾ, ਆਪਾਂ ਇਹਦਾ 9000 ਕਿਹੜੇ ਖਾਤੇ ਪਾਵਾਂਗੇ? ਮਤਾ ਪਾਓ, ਮਤਾ ਪਾ ਕੇ ਛੱਡਿਆ ਬੰਦੇ ਨੂੰ। ਇਹ ਸੁਸਾਇਟੀ ਖਾਣ ਵਾਲੇ ਬੰਦੇ ਸਾਡੇ ਨਾਲ ਗੱਲਾਂ ਕਰਦੇ ਆ ਜੀ, ਜਿਨ੍ਹਾਂ ਨੇ 6-6 ਲੱਖ ਰੁਪਈਆ ਪੱਲਿਓਂ ਦੇ ਕੇ ਉਧਾਰ ਸੰਦ ਲਿਆਂਦੇ ਜੀ ਉੱਥੇ, ਕਮਾ ਕੇ ਮੁੜ ਕੇ ਉਹਨਾਂ ਦੇ ਆਪਦੇ ਪੈਸੇ ਵਾਪਸ ਲੈ ਕੇ ਆਂਦੇ। ਸਾਰੇ ਕਮੇਟੀ ਮੈਂਬਰ ਗਵਾਹ ਖੜੇ ਆ। ਮੈਂ ਆਪਦੀ ਲਿਮਟ ਚੁੱਕ ਕੇ 10% ਵਿਆਜ ਤੇ ਲਿਮਟ ਸੀ ਮੇਰੀ, ਆਪਦੀ ਲਿਮਟ ਚੁੱਕ ਕੇ ਮੈਂ 6 ਲੱਖ ਮੈਂ ਆਪਦੀ ਜ਼ਬਾਨ ਪਗਾਈ, ਅਸੀਂ ਲੇਟ ਹੋ ਗਏ, ਉਹਨਾਂ ਦੇ ਪ੍ਰਧਾਨ ਪੈਸੇ ਦੇ ਕੇ ਜਾ, ਆਪਦੀ ਲਿਮਟ ਚੱਕ ਕੇ ਮੈਂ ਉਹਨਾਂ ਦੇ ਪੈਸੇ ਦਿੱਤੇ। ਉਦੋਂ ਬਾਅਦ 3 ਮਹੀਨਿਆਂ ਬਾਅਦ ਸਾਡੀ ਕਮਾਈ ਆਈ ਇਹਦੀ ਸਟੱਡੀ ਦੀ, ਵਿਆਜ ਵੀ ਆਇਆ, ਅਸੀਂ ਫਿਰ ਉਹ ਪੈਸੇ ਮੋੜ ਕੇ ਫਿਰ ਮੈਂ ਆਪਦੇ ਲੈ ਕੇ ਆਇਆ ਉਹਨਾਂ ਤੋਂ। ਉਹ ਬੰਦੇ ਵੀ ਗਵਾਹ ਹੈਗੇ ਬਰਾੜ ਵਾਲੇ, ਭਾਵੇਂ ਫੋਨ ਲਾ ਕੇ ਪੁੱਛ ਲਓ।
ਕੋਈ ਹੇਰਾ ਫੇਰੀ ਹੋਵੇ ਤਾਂ ਸਾਰਾ ਨਗਰ ਖੜਾ ਜੀ, ਪੁੱਛ ਸਕਦੇ ਹੋ ਤੁਸੀਂ, 1 ਵੀ ਪਰਸੈਂਟ ਹੇਰਾ ਫੇਰੀ ਹੋਵੇ।
ਦੂਸਰੀ ਗੱਲ ਜੀ, ਇਹ ਬੰਦੇ ਉਹ ਨੇ ਜਿਹੜੇ ਸਟੱਡੀ ਨੂੰ 22 ਦਿਨ ਦੁੱਧ ਦਿੰਦੇ ਸੀ ਤੇ ਮਹੀਨੇ ਦੇ ਪੈਸੇ ਲੈਂਦੇ ਸੀ। ਸਟੱਡੀ 22 ਦਿਨ ਖੁੱਲਦੀ ਹੈ ਜੀ, ਦੋ ਸ਼ਨੀਵਾਰ, ਦੋ ਐਤਵਾਰ ਤੇ ਇੱਕ ਦੋ ਛੁੱਟੀਆਂ ਵਿੱਚ ਵੈਸੇ ਆ ਜਾਂਦੀਆਂ। 22 ਦਿਨ ਸਟੱਡੀ ਖੁੱਲਦੀ ਹੈ, 30 ਦਿਨਾਂ ਦੇ ਪੈਸੇ ਲੈਂਦੇ ਸੀ। ਇਹਨਾਂ ਦਾ ਕਹਿਣਾ ਇਹ ਸੀ ਜਿੱਦੇ ਤੁਸੀਂ ਸਟੱਡੀ ਦੇ ਦੁੱਧ ਨਹੀਂ ਨਾ ਲੈਂਦੇ ਔਰ ਸਾਡਾ ਦੁੱਧ ਖਰਾਬ ਹੋ ਜਾਂਦਾ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਅਵਤਾਰ ਮੈਨੂੰ ਦੱਸ ਵੀ ਦੁੱਧ ਕਿੱਥੇ ਡੋਲਦਾ, ਦੁੱਧ ਖਰਾਬ ਹੁੰਦਾ। ਅਸੀਂ ਇਹਨਾਂ ਘਰੋਂ ਦੁੱਧ ਬੰਦ ਕੀਤਾ ਜੀ। ਨਿੱਕੇ ਨਿੱਕੇ ਗੱਲਾਂ 'ਚ ਖਾਣ ਵਾਲੇ ਬੰਦੇ, ਰੁਪਈਏ ਖਾਣ ਵਾਲੇ ਬੰਦੇ, ਉਹ ਸਾਡੇ ਨਾਲ ਅੱਜ ਗੱਲਾਂ ਕਰਦੇ ਆ ਜਿਹੜੇ ਦੁੱਧ ਨਹੀਂ ਪੈਸੇ ਬਖਸ਼ਦੇ।
ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਅਸੀਂ ਤਾਂ ਕਹਿਣਾ ਇਹੀ ਚਾਹੁੰਦੇ ਆ ਵੀ ਆਓ ਤੁਸੀਂ, ਤੁਹਾਨੂੰ ਵੀ ਆਹ ਸਾਡੇ ਵਾਲੇ ਪਾਸੇ ਸਾਰੇ ਕੈਮਰਾ ਮਾਰ ਲਓ, ਤੁਹਾਨੂੰ ਸਾਡਾ ਇਕੱਠ ਵੀ ਪਿੰਡ ਦਾ ਦੱਸੂਗਾ। ਇਹ ਕੋਈ ਇਕੱਠਾ ਨਹੀਂ ਕੀਤਾ, ਇੱਕ ਆਪ ਹੀ ਆਏ ਆ ਪਿੰਡ ਵਾਲੇ ਸਾਰੇ, ਜਿਹੜੇ ਉਹੀ ਬੰਦੇ ਆ ਜਿਹੜੇ ਕੱਲ ਵੀ ਰੇਹ ਲੈ ਕੇ ਗਏ ਆ, ਤੇ ਉਹਦੇ ਮਗਰ ਵੀ ਵੇਖ ਲਓ ਕਿੰਨੇ ਕੁ ਬੰਦੇ ਖੜੇ, ਉਹ ਤੁਹਾਨੂੰ ਆਪ ਹੀ ਉਹਨਾਂ ਦਾ ਇਕੱਠ ਦੱਸੂਗਾ ਤੇ ਸਾਡਾ ਇਕੱਠ ਵੀ ਪਿੰਡ ਦਾ ਜਿਹੜਾ ਕਮੇਟੀ ਮਗਰ ਖੜਾ ਤੁਹਾਨੂੰ ਦੱਸੂਗਾ।
ਹੋਰ ਗੱਲ ਕਰਨਾ ਚਾਹੁੰਦਾ ਬਾਈ? ਇਸ ਟਾਈਮ ਸਟੱਡੀ ਖੜਾ ਇੱਕ ਵਾਰ ਦੁਬਾਰਾ ਉਹ ਬੰਦੇ ਨਾਲ ਜਿਹੜੇ ਇਹਨਾਂ ਦੇ ਇਲਜ਼ਾਮ ਲਾਇਆ, ਉਹ ਦੁਬਾਰਾ ਉਹਨਾਂ ਤੋਂ ਗੱਲਬਾਤ ਪੁੱਛਦੇ ਆ ਵੀ ਜਿਹੜੀਆਂ ਆਹ ਆਹ ਗੱਲਾਂ ਬਾਤਾਂ ਹੋਈਆਂ। ਉਸ ਤੋਂ ਬਾਅਦ ਅਵਤਾਰ ਸਿੰਘ ਆਈ ਉਰੇ ਬਾਈ। ਅਵਤਾਰ, ਉਹਨਾਂ ਨੇ ਇਲਜ਼ਾਮ ਲਾਇਆ, ਉਹ ਕਹਿੰਦੇ ਵੀ ਤੁਸੀਂ ਰੇਹ ਕੱਟਣ ਦੇ ਵਿੱਚ ਹੀ ਸੀਗੇ।
ਬਾਈ ਮੈਂ ਕੱਟਣ
ਇੱਕ ਮਿੰਟ, ਇੱਕ ਮਿੰਟ, ਤੁਸੀਂ ਰੇਹ ਕੱਟਣ ਦੇ ਵਿੱਚ ਸੀਗੇ। ਉਹ ਕਹਿੰਦੇ ਰੇਹ ਕੱਟੀ ਜਾ ਰਹੀ ਸੀ ਸਾਰੀ। ਉਸ ਤੋਂ ਬਾਅਦ ਉਹ ਕਹਿੰਦੇ ਬੰਦਾ ਐਂਡ ਤੇ ਸਵੇਰ ਦਾ ਆਇਆ ਵਾ ਸੀਗਾ, ਨਾ ਰੇਹ ਕਟਾਉਂਦਾ ਰਿਹਾ, ਕਹਿੰਦੇ 6 ਵਜੇ ਤੱਕ ਰਿਹਾ ਸੀ, ਪਰ ਰੇਹ ਨੇ ਆਪ ਨਹੀਂ ਲੱਗ ਦੂਜਾ ਨੰਬਰ ਸੀਗਾ।
ਨਹੀਂ ਜੀ, ਇਹ ਇਹਨਾਂ ਦੀ ਗਲਤ ਆ। ਪਹਿਲੀ ਗੱਲ ਮੈਂ ਮੈਂਬਰ ਨਹੀਂ, ਮੇਰੀ ਮਾਤਾ ਮੈਂਬਰ ਆ, ਮੈਂ ਬਹਿ ਕੇ ਰੇਹ ਕੱਢ ਦੂੰ।
ਚਲੋ ਕਹਿੰਦੇ ਵੀ ਮਾਤਾ ਅਨਪੜ੍ਹ ਕਰਕੇ ਹੀ ਗੱਲ।
ਅਨਪੜ੍ਹ ਨਹੀਂ ਜੀ ਇਹ। ਫੇਰ ਇਹਨੇ ਕਿਹਾ ਕਿ 10,000 ਕਿਰਾਏ ਦਾ ਮੁੱਕ ਰਿਹਾ, 9000। ਇੱਕ ਪੁੱਤ ਜੱਗੋ ਖੱਟਿਆ ਗੁਰਦੁਆਰੇ ਲੈ ਕੇ ਇਹ ਚੜ੍ਹ ਜਾਏ, ਨਹੀਂ ਮੈਂ ਚੜ੍ਹਦਾ, ਗੁਰਦੁਆਰੇ ਲੈ ਕੇ ਚੜ੍ਹੇ। ਜਿਹੜਾ ਕਹਿੰਦਾ 9000 ਮੁੱਕ ਰਿਹਾ, ਮੈਂ ਇੱਕ ਪੁੱਤ ਜੱਗੋ ਖੱਟਿਆ, ਇੱਕ ਲੈ ਕੇ ਗੁਰਦੁਆਰੇ ਚੜ੍ਹਦਾ, ਨਹੀਂ ਇਹ ਚੜ੍ਹੇ। ਹਾਂ, ਆਪਾਂ ਕਹਿੰਦੇ ਮੇਰਾ ਕੋਈ ਨਹੀਂ, ਮੈਂ ਕਿਵੇਂ ਰੇਹ ਵੰਡੂ? ਪਹਿਲੀ ਗੱਲ ਕਰ ਤਿੰਨ ਛੁੱਟੀਆਂ ਰੇਹ ਵੰਡਣ ਦਾ ਹੱਕ ਨਹੀਂ ਤੁਹਾਨੂੰ।
ਇੱਕ ਮਿੰਟ, ਜੇ ਛੁੱਟੀਆਂ ਸੀਗੀਆਂ ਤੁਸੀਂ ਫਿਰ ਰੇਹ ਕੱਟਣ ਦੇ ਵਿੱਚ ਕਾਹਤੋਂ ਬੈਠੇ?
ਸਾਰਾ ਪਿੰਡ ਖੜਾ, ਮੈਂ ਵੀ ਜਾਊਂਗਾ, ਬਹਿ ਵੀ ਸਕਦਾ, ਸਾਡਾ ਹੱਕ ਆ।
ਤੁਸੀਂ ਫਿਰ ਕੱਲ੍ਹ ਉਹਨਾਂ ਨੂੰ ਕਿਉਂ ਨਹੀਂ ਕਿਹਾ ਵੀ ਛੁੱਟੀਆਂ 'ਚ ਆਪਾਂ ਰੇਹ ਕਿਉਂ ਕੱਟ ਰਹੇ ਆ?
ਬਾਈ ਜਦੋਂ ਕਿਸੇ ਦੀ ਮੰਨਦੇ ਆ, ਪੁੱਛੋ ਉਹ ਮੁੰਡਾ ਜਿਹੜਾ ਗੁਰਦੁਆਰੇ ਆਵਾਜ਼ ਦਵਾ ਕੇ ਆਇਆ, ਉਹਨੂੰ ਮੈਂ ਕਿਹਾ ਰੇਹ ਕੱਟਣੀ ਆ।
ਪ੍ਰਧਾਨ ਨੇ ਮੰਨ ਲਓ ਪ੍ਰਧਾਨ ਨੇ ਨਹੀਂ ਮੰਨੀ, ਪ੍ਰਧਾਨ ਡਿਕਟੇਟਰਸ਼ਿਪ ਚਲਾ ਰਿਹਾ, ਜਦੋਂ ਛੁੱਟੀਆਂ 'ਚ ਰੇਹ ਵੰਡ, ਤੁਸੀਂ ਕਾਹਤੋਂ ਰੇਹ ਕੱਟਣ ਨਾਲ ਬੈਠੇ?
ਜੀ ਸਾਰਾ ਪਿੰਡ ਬੈਠਾ, ਮੈਂ ਵੀ ਕੋਲੇ ਬਹਿ ਗਿਆ, ਮੇਰੀ ਮਾਤਾ ਬਹਿ ਸਕਦੀ।
ਫਿਰ ਤੁਸੀਂ ਇਲਜ਼ਾਮ ਨਾ ਲਾਓ ਵੀ ਰੇਹ ਛੁੱਟੀਆਂ 'ਚ ਕੱਟਤੀ।
ਤੇ ਫਿਰ ਸਾਡੀ ਰੇਹ ਕਿੱਧਰ ਗਈ ਕਾਪੀ ਦੀ? ਚੱਲ ਚੱਲ ਮੈਂ ਕੋਲੇ ਬਹਿ ਗਿਆ।
ਉਹ ਕਹਿੰਦੇ ਵੰਡ ਕੇ ਰੇਹ ਦਿੱਤੀ ਹੈ, ਜਿਹੜੇ ਉਹਨਾਂ ਨੇ ਗੱਲ ਕਹੀ ਆ, ਜਿਹੜੀ ਉਹਨਾਂ ਨੇ ਗੱਲ ਕਹੀ ਰੇਹ ਵੰਡ ਕੇ ਦੇਣੀ ਸੀ, ਉਹ ਕਹਿੰਦੇ ਦੂਜਾ ਨੰਬਰ ਸੀਗਾ, ਤੁਸੀਂ ਦੂਜੇ ਨੰਬਰ ਤੇ ਰੇਹ ਕਿਉਂ ਨਹੀਂ ਚੱਕੀ?
ਮੇਰਾ ਟਰੈਕਟਰ ਖੜਾ, ਤੁਹਾਨੂੰ ਫੋਟੋ ਵਿਖਾਈਆਂ ਕਿ ਨਹੀਂ?
ਤੁਸੀਂ ਦੂਜੇ ਨੰਬਰ ਤੇ ਰੇਹ ਕਿਉਂ ਨਹੀਂ ਚੱਕੀ?
ਬਾਈ ਜੋ ਟਰੈਕਟਰ ਨਹੀਂ ਅੰਦਰ ਜਾਣ ਦਿੰਦੇ ਆ, ਦੂਜੇ ਨੰਬਰ ਤੇ ਫੋਟੋ ਵਿਖਾਈਆਂ ਕਿ ਨਹੀਂ?
ਚਲੋ ਅਸੀਂ ਆਪਦੇ ਪੱਧਰ ਤੇ ਪ੍ਰਧਾਨ ਨੂੰ ਕਹਿ ਦਿੰਦੇ ਹਾਂ, ਕਿੱਥੇ ਪ੍ਰਧਾਨ? ਪ੍ਰਧਾਨ ਜੀ ਇਹਨਾਂ ਨੂੰ ਰੇਹ ਦੇ ਦਿਓ। ਗੱਲ ਤਾਂ ਚਲੋ ਜਿਹੜੀ ਹੋ ਗਈ ਸੀ ਹੋ ਗਈ।
ਹਾਂਜੀ।
ਜਦੋਂ ਹੁਣ ਤਾਂ ਰੇਹ ਆਈ, ਇਹਨੂੰ ਰੇਹ ਪਹਿਲ ਦੇ ਆਧਾਰ ਤੇ ਦੇ ਦਿਓ।
ਹਾਂਜੀ, ਦੇਖੋ
ਸਿਫਾਰਸ਼ਾਂ ਪਾਉਂਦਾ ਰਿਹਾ ਰੇਹ ਦੀਆਂ ਵੀ 50 ਬੋਰੀਆਂ ਅਵਤਾਰ ਸਿੰਘ ਨੂੰ ਦੇ ਦਿਓ, ਹਾਲਾਂਕਿ ਤਾਂ 5-7
ਦੇਵਾਂਗੇ। ਦੇਖੋ ਜੀ, ਦੇਵਾਂਗੇ ਉਦੋਂ ਜਦੋਂ ਪੂਰੀ ਹੋਊਗੀ, ਕਿਸੇ ਨੂੰ ਜਦੋਂ ਰੇਹ
ਦੇਖੋ ਜੀ, ਅਸੀਂ ਤਾਂ ਲੋਕਾਂ ਦਾ ਇਹ ਫਾਇਦਾ ਕੀਤਾ ਵੀ ਲੋਕ 3 ਦਿਨ ਸਾਡਾ ਸੈਕਟਰੀ ਹੈ ਉਹਦੇ ਸਹੁਰਾ ਸਾਹਿਬ ਦਾਖਲਾ, ਉਹ ਕਹਿੰਦਾ ਮੈਂ ਤਾਂ ਸੋਮਵਾਰ ਨੂੰ ਸ਼ਾਮ ਨੂੰ ਆਉਂਗਾ ਪ੍ਰਧਾਨ ਜੀ, ਵੀ ਲੋਕਾਂ ਨੇ ਆਹੀ 2 ਦਿਨ ਸੀ ਰੇਹ ਪਾਉਂਦੇ, ਪਾਣੀ ਲੋਕ ਲਾਈ ਜਾਂਦੇ, ਪਹਿਲਾਂ ਮੀਂਹ ਦੀ ਵੇਟ 'ਚ ਲੋਕਾਂ ਨਹੀਂ ਲਾਇਆਗਾ। ਅਸੀਂ ਕਿਹਾ ਜਿਹੜੇ ਕਿਸਾਨਾਂ ਨੇ ਬੋਰੀ ਬੋਰੀ ਪਾਉਣੀ ਉਹਨਾਂ ਦੇ ਬੋਰੀ ਬੋਰੀ ਪਾਈ ਜੇ ਰੇਹ ਦੀ, ਹਨਾ। ਦੇਖੋ ਜੇ ਤਾਂ ਅਸੀਂ 2 ਨੰਬਰ ਕੰਮ ਕਰਦੇ, ਇਹ AR ਸਾਹਿਬ ਤੋਂ ਸਿਫਾਰਸ਼ ਪਾ ਕੇ ਪਤਾ ਨਹੀਂ ਕਿਹਦਾ ਫੋਨ ਲਵਾਇਆ ਸਾਨੂੰ ਸਾਡੇ ਸੈਕਟਰੀ ਨੂੰ, ਕਹਿੰਦੇ ਅਵਤਾਰ ਸਿੰਘ ਨੂੰ ਡੀਪੀ ਦੀਆਂ 50 ਬੋਰੀਆਂ ਦਿਓ। ਅਸੀਂ ਕਿਹਾ ਵੀ ਨਹੀਂ ਬਣੀ ਹਿੱਸੇ ਆਉਂਦੀ ਮਿਲੂਗੀ। ਜੇ ਤਾਂ ਅਸੀਂ ਤੇ 50 ਬੋਰੀਆਂ ਡੀਪੀ ਦੇ ਘਰੇ ਸਿਫਾਰਸ਼ ਤੇ ਲਾ ਆਂਦੇ, ਫਿਰ ਤਾਂ ਪ੍ਰਧਾਨ ਬਹੁਤ ਚੰਗਾ ਸੀਗਾ। ਪ੍ਰਧਾਨ ਨੇ ਵੰਡ ਕੇ ਦਿੱਤੀ ਆ, ਪ੍ਰਧਾਨ ਆਪੇ ਮਾੜਾ ਹੋ ਗਿਆ ਜੀ। ਇਹਨੇ ਸਿਫਾਰਸ਼ ਪਾਈ ਆ ਯਾਰ ਸਾਹਿਬ ਤੋਂ ਫੋਨ ਲਾ ਕੇ ਮੂੰਹ ਤੇ ਖੜਾ, ਪੁੱਛ ਲਓ ਵੀ ਪ੍ਰਧਾਨ ਨੂੰ ਫੋਨ ਲਾਓ ਵੀ ਜਾਂ ਸੈਕਟਰੀ ਨੂੰ, ਮੈਨੂੰ 50 ਬੋਰੀਆਂ ਡੀਏਪੀ ਵੱਧ ਦੇਣ। ਮੈਂ ਕਿਹਾ ਹਿੱਸੇ ਉਹਦੀ ਮਿਲੂ, ਪ੍ਰਧਾਨ ਨੂੰ ਵੀ ਹਿੱਸੇ ਉਹਦੀ ਮਿਲੂਗੀ ਤੇ ਸਾਰਿਆਂ ਨੂੰ ਹਿੱਸੇ। ਜੇ ਇੱਕ ਵੀ ਬੰਦਾ ਕਹਦੇ ਇਹ ਫਿਰ ਇੱਕ ਬੋਰੀ ਗਿਆ, ਮੈਂ ਦੇਣਦਾਰ ਹੋਊਂਗਾ।
ਜਿਹੜਾ ਸੁਸਾਇਟੀ ਭਲੂਰ ਦਾ ਜਿਹੜਾ ਮਸਲਾ ਸੀਗਾ, ਤੁਹਾਨੂੰ ਦੋਨੇ ਪੱਖ ਸੁਣਾ ਦਿੱਤੇ ਆ। ਇੱਕ ਬਾਈ ਨੇ ਕਿਹਾ, ਉਹ ਕਹਿੰਦਾ ਖਬਰ ਕੱਟੇ ਹੁਣ ਉਵੇਂ ਅਸੀਂ ਉਹ ਬਾਈ ਦਾ ਚੀਜ਼ ਵੀ ਉਵੇਂ ਹੀ ਚਲਾਵਾਂਗੇ, ਪਹਿਲ ਦੇ ਆਧਾਰ ਤੇ ਚਲਾਵਾਂਗੇ। ਤੁਸੀਂ ਨਿਤਾਰਾ ਕਮੈਂਟਾਂ 'ਚ ਕਰ ਦਿਓ ਵੀ ਕੌਣ ਸਹੀ ਆ ਤੇ ਕੌਣ ਗਲਤ ਆ। ਅਸੀਂ ਲੋਕਾਂ ਦੇ ਹੀ ਛੱਡ ਦਿੱਤੀ ਹਰੇ ਗੱਲ, ਬਹੁਤ ਗੱਲਾਂ ਅਸੀਂ ਲੋਕਾਂ ਦੇ ਛੱਡ ਦਿੰਦੇ ਹੁੰਦੇ, ਲੋਕ ਆਪੇ ਕਮੈਂਟਾਂ 'ਚ ਦੱਸ ਦਿੰਦੇ ਆ ਕੌਣ ਸਹੀ ਆ ਕੌਣ ਗਲਤ ਆ। ਇਹ ਆਉਣ ਵਾਲਾ ਸਮਾਂ ਦੱਸੂਗਾ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਜਿਹੜਾ ਇਹ ਭਲੂਰ ਦੀ ਜਿਹੜੀ ਸੁਸਾਇਟੀ ਆ ਉਹ ਚੱਲਦੀ ਆ, ਭਲੂਰ ਦੀ ਸੁਸਾਇਟੀ ਦਾ ਕੀ ਨਿਬੜਦਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਜਗਤਾਰ ਸਿੰਘ ਸਰਾਂ, heaven india tv, ਪਿੰਡ ਭਲੂਰ।